ਸਾਰੇ ਸਟਾਫ ਦਾ ਔਰ ਬਹੁਤ ਸਾਡੇ ਦਰਸ਼ਕਾਂ ਦਾ, ਸਰੋਤਿਆਂ ਦਾ ਜੀ। Good morning we, have a nice day ਜੀ।
ਅੱਜ ਆਵਾਜ਼ ਦੇ ਵਿੱਚ ਗੜਕ ਨਹੀਂ ਗੀ ਔਰ ਮੜਕ ਨਹੀਂ ਗੀ, ਗੜਕ ਆਵਾਜ਼ ਵਿੱਚ ਅਤੇ ਤੁਰਨ ਦੇ ਵਿੱਚ ਮੜਕ, ਪਰ ਆਪਾਂ ਤਾਂ ਗੜਕ ਦੀ ਗੱਲ ਕਰ ਰਹੇ ਹਾਂ।
ਨਹੀਂ
ਹਾਂਜੀ,
ਨਹੀਂ ਨਹੀਂ, ਐਸੀ ਗੱਲ ਨਹੀਂ BASSI ਸਾਹਿਬ। ਔਰ ਮੈਂ ਕਮਰੇ ਵਿੱਚ ਸੀਗਾ, ਉਹਦਾ ਕਾਰਨ ਸੀ ਕਿ ਆਵਾਜ਼ ਇਧਰੋਂ ਉਧਰੋਂ ਸਾਡੇ ਨਾ ਆਂਢ ਗੁਆਂਢ ਚ ਚੱਲ ਰਹੇ ਆ ਟਰੈਕਟਰ ਟਰਾਲੀਆਂ ਦੀਆਂ ਆਵਾਜ਼ਾਂ ਆਉਂਦੀਆਂ।
ਹੂੰ ਹੂੰ
ਮੈਂ ਸੋਚ ਰਿਹਾ ਸੀ ਕਿ ਤੁਹਾਨੂੰ ਕੋਈ ਡਿਸਟਰਬੈਂਸ ਨਾ ਹੋਵੇ, ਇਸ ਕਰਕੇ ਮੈਂ ਕਮਰੇ ਚੋਂ ਬੋਲ ਰਿਹਾ ਸੀ।
ਆਈ ਸੀ।
ਹੁਣ ਠੀਕ ਆ ਰਹੀ ਹੈ
ਤੁਸੀਂ ਬਹੁਤ ਹੀ ਸਿਆਣਪ ਦੇ ਨਾਲ ਜਦੋਂ ਪ੍ਰੋਗਰਾਮ ਕਰਦੇ ਆ ਤਾਂ ਸਾਡਾ ਸਾਥ ਦਿੰਦੇ ਹੋ। Thanks God ਕਿ ਜੇ ਤੁਹਾਡੇ ਵਾਂਗੂ ਸਾਰੇ ਸਾਡਾ ਸਾਥ ਦੇਣ ਤਾਂ ਮੇਰੀ ਜ਼ਿੰਦਗੀ ਵਿੱਚ ਮੈਨੂੰ ਕੋਈ ਸਾਹ ਹੋਰ ਮਿਲ ਸਕਦੇ ਜ਼ਿੰਦਗੀ ਦੇ।
ਜੀ?
ਅੱਛਾ, ਮੈਂ ਜਾਣਨਾ ਚਾਹੁੰਦਾ, ਕੈਬਨਿਟ ਵਿੱਚ ਤਬਾਦਲੇ ਬਾਅਦ ਹੁਣ ਅਫਸਰਸ਼ਾਹੀ ਵਿੱਚ ਭਾਰੀ ਤਬਾਦਲੇ ਕਿਸ ਪ੍ਰਕਾਰ ਦੇ ਅੱਜ ਹੋਏ ਨੇ, ਤੇ ਉਸ ਤੋਂ ਬਾਅਦ ਪੰਚਾਇਤਾਂ ਦੀ ਗੱਲ ਕਰਾਂਗੇ, ਪੰਚਾਇਤੀ ਇਲੈਕਸ਼ਨ ਦੀ ਗੱਲ ਕਰਾਂਗੇ।
ਇਹ ਜ਼ਰੂਰੀ ਹੈ।
ਜੀ
ਹਾਂ ਹਾਂ ਬਿਲਕੁਲ ਤੁਸੀਂ ਠੀਕ ਕਿਹਾ ਕਿ ਪਹਿਲਾਂ ਕੈਬਨਿਟ ਕੈਬਨਿਟ ਦੇ ਵਿਸਥਾਰ ਤੋਂ ਪਹਿਲਾਂ ਮੁੱਖ ਮੰਤਰੀ ਮਾਨ ਸਾਹਿਬ ਨੇ ਕੁਝ ਅਫਸਰ ਬਦਲੇ ਸੀਗੇ, ਸਿਵਲ ਦੇ ਵੀ ਤੇ ਪੁਲਿਸ ਦੇ ਵੀ।
ਜੀ
ਜਦੋਂ ਹੀ ਕੈਬਨਿਟ ਬਦਲੀ ਹੈ, ਕੈਬਨਿਟ ਦੇ ਬਦਲਣ ਤੋਂ ਫੇਰ ਬਾਅਦ ਅੱਜ ਤਾਂ ਬਹੁਤ, ਅੱਜ ਦਾ ਦਿਨ ਤਾਂ ਬੜਾ ਭਾਰੀ ਸੀ ਅਫਸਰਾਂ ਦੇ ਉੱਤੇ, ਪੁਲਿਸ ਵਾਲਿਆਂ ਤੇ ਤੇ ਸਿਵਲ ਵਾਲਿਆਂ ਤੇ, I S, I P S, P C S ਤੇ, ਕਿਉਂਕਿ ਅੱਜ ਗਿਆਰਾਂ I S ਅਫਸਰ ਬਦਲੇ ਹੈ, ਬੱਤੀ ਪੀ ਸੀ ਐਸ ਅਫਸਰ ਬਦਲੇ, ਇੱਕ ਡਿਪਟੀ ਕਮਿਸ਼ਨਰ ਬਦਲਿਆ ਜਿਹੜਾ ਤਰਨ ਤਾਰਨ ਤੋਂ ਸੰਦੀਪ ਕੁਮਾਰ ਸੀਗਾ, ਉਹਦੀ ਬਦਲੀ ਹੋਈ ਹੈ।
ਹੂੰ ਜੀ।
ਤੇ ਨਾਲ ਦੀ ਨਾਲ ਵੱਡੀ ਜਿਹੜੀ ਹੈ ਪੁਲਿਸ 'ਚ ਰੱਦੋ ਬਦਲ, ਅੰਮ੍ਰਿਤਸਰ ਸਾਹਿਬ ਦੇ ਪੁਲਿਸ ਕਮਿਸ਼ਨਰ ਨੂੰ ਬਦਲਣਾ, ਮੋਗਾ ਦੇ ਐਸ ਐਸ ਪੀ ਬਦਲੇ। ਔਰ ਮੇਰੇ ਕੋਲ ਲਿਸਟ ਵੀ ਹੈਗੀ ਇੱਕ, ਜੇ ਬਹੁਤ ਸਾਰੇ ਤੁਹਾਡੇ ਸੁਣਨ ਵਾਲਿਆਂ ਦੀ ਪੁਲਿਸ ਵਾਲਿਆਂ ਨਾਲ ਦੋਸਤੀ ਹੁੰਦੀ ਹੈ, ਉਹ ਜਾਣਨਾ ਚਾਹਣਗੇ ਤਾਂ ਆਪਾਂ ਮੋਟੇ-ਮੋਟੇ ਉਹ ਪੜ੍ਹ ਵੀ ਦਿਆਂਗੇ ਵੀ ਕਿਹੜਾ ਕਿੱਥੋਂ ਕਦੋਂ ਲਾਇਆ, ਕਿਵੇਂ ਹਟਾਇਆ। ਇਸ ਤੋਂ ਇਲਾਵਾ ਬਦਲੀਆਂ ਹੁਣ ਚੋਣਾਂ ਚੋਣ ਜਾਬਤਾ ਲੱਗ ਗਿਆ ਪਿੰਡਾਂ ਦੇ ਵਿੱਚ, ਪਰ ਉਹ ਚੋਣ ਜਾਬਤਾ ਪਿੰਡਾਂ 'ਚ ਹੈ, ਬਦਲੀਆਂ ਨਾਲ ਕੋਈ ਤਲਕ ਨਹੀਂ ਹੈ। ਮੁੱਖ ਮੰਤਰੀ ਜੀ ਚਾਹੁੰਦੇ ਹੈ ਕਿ ਜਿਹੜੇ ਪੰਜ ਨਵੇਂ ਬਣਾਏ ਹੈ ਤੇ ਕੁਛ ਹਟਾਏ ਹੈ, ਇਹ ਬਦਲੀਆਂ ਕਰਨੀਆਂ ਬਹੁਤ ਜ਼ਰੂਰੀ ਸੀਗੀਆਂ ਤੇ ਤਾਂ ਜੋ ਸਮਾਂ ਸਾਵਾਂਪਣ ਬਣਿਆ ਰਹੇ ਸਰਕਾਰ 'ਚ ਤੇ ਅਫਸਰਾਂ ਦੇ ਵਿੱਚ। ਕੁਛ ਨੇ ਆਪਣੇ ਲਵਾਉਣੇ ਹੁੰਦੇ ਆ, ਕੁਛ ਨੇ ਕਿਤੋਂ ਹਟਾਉਣੇ ਹੁੰਦੇ ਆ। ਤੋਂ ਕੁੱਲ ਮਿਲਾ ਕੇ ਵੱਡੀ ਪੱਧਰ ਤੇ BASSI ਜੀ ਤਬਾਦਲੇ ਹੋਏ ਆ। ਏਡੀਜੀਪੀ ਤੋਂ ਲੈ ਕੇ ਆਈਜੀ, ਡੀਆਈਜੀ, ਐਸਐਸਪੀ, ਡੀਐਸਪੀ, ਅੱਜ ਬਹੁਤ ਸਾਰੇ ਨਵੇਂ ਮੁੰਡੇ ਕੁੜੀਆਂ ਦਾ ਬੈਚ, ਜਿਨ੍ਹਾਂ ਨੂੰ ਮੈਂ ਪਿੱਛੇ ਜਿਹੇ ਟ੍ਰੇਨਿੰਗ ਤੇ ਵੀ ਗਿਆ ਸੀ ਫਿਲੌਰ ਅਕੈਡਮੀ 'ਚ, ਉਹ ਜੁਆਇਨ ਕਰ ਗਏ ਵੱਖ-ਵੱਖ ਥਾਵਾਂ ਦੇ ਉੱਤੇ। ਔਰ ਇਸ ਤੋਂ ਇਲਾਵਾ ਹੋਰ ਵੀ ਅਫਸਰਾਂ ਦੇ ਤਬਾਦਲੇ ਆਉਣ ਵਾਲੇ ਦਿਨਾਂ 'ਚ ਹੋਣਗੇ। ਅੱਜ ਜਿਹੜੇ ਵੱਡੇ ਅਫਸਰ ਬਦਲੇ ਪੁਲਿਸ ਦੇ, ਉਹ ਵੀ ਇੱਕ ਬਹੁਤ ਵੱਡੀ ਜਿਹੜੀ ਹੈ ਇੱਕ ਰਿਕਾਰਡ ਹੈ ਕਿ ਮੁੱਖ ਮੰਤਰੀ ਬਹੁਤ ਜੋਸ਼ ਤੇ ਉਹਦੇ ਵਿੱਚ ਆਏ ਹੋਏ ਨੇ ਕਿ ਛੇਤੀ ਛੇਤੀ ਬਦਲੀਆਂ ਕਰਕੇ ਚੰਗੇ ਚੰਗੇ ਅਫਸਰਾਂ ਨੂੰ ਚੰਗੀਆਂ ਥਾਵਾਂ ਤੇ ਲਾ ਰਹੇ।
ਹੁਣ ਅਸੀਂ ਗੱਲ ਕਰਦੇ ਹਾਂ ਪੰਚਾਇਤਾਂ ਦਾ ਜੋ ਐਲਾਨ ਹੋ ਚੁੱਕਾ ਕਿ ਪੰਦਰਾਂ ਅਕਤੂਬਰ ਨੂੰ ਜਿਹੜੀਆਂ ਸਵੇਰ ਨੂੰ ਵੋਟਾਂ ਪੈਣੀਆਂ ਤੇ ਸ਼ਾਮ ਦੇ ਕਿੰਨੇ ਵਜੇ ਤੱਕ ਵੋਟ ਕਾਸਟ ਹੋ ਸਕਦੀ ਹੈ ਅਤੇ ਨੋਮੀਨੇਸ਼ਨ ਜਿਹੜੇ ਪੇਪਰ ਭਰਨੇ ਆ ਉਹਨਾਂ ਦੀ ਡੇਟ ਅਤੇ ਆਖਰੀ ਡੇਟ ਕਦੋਂ ਆ ਤੇ ਵਾਪਸੀ ਡੇਟ ਕੀ ਹੈ?
ਜੀ। ਅੱਜ BASSI ਜੀ ਇਸ ਤਰ੍ਹਾਂ ਹੈ, ਅੱਜ ਚੋਣ ਜਾਬਤਾ ਤਾਂ ਅੱਜ ਉਦੋਂ ਹੀ ਲੱਗ ਗਿਆ ਜਦੋਂ ਭਾਰਤ ਦਾ ਮੁੱਖ ਚੋਣ ਅਫਸਰ ਜਿਹੜਾ ਹੈ ਉਹ ਪ੍ਰੈਸ ਕਾਨਫਰੰਸ ਕਰ ਰਿਹਾ ਸੀ। ਇਹਦੇ ਵਿੱਚ ਲੰਬੀ ਪ੍ਰਕਿਰਿਆ ਜਿਹੜੀ ਹੈ ਉਹ ਇਹੀ ਹੁੰਦੀ ਹੈ ਕਿ ਐਸ ਡੀ ਐਮ ਦੇ ਕੋਲ ਜਾ ਕੇ ਪੇਪਰ ਵਰਕ ਕਰਨਾ ਹੁੰਦਾ। ਇਹ ਪੇਪਰ ਵਰਕ ਸੋਮਵਾਰ ਤੋਂ ਸ਼ੁਰੂ ਹੋ ਜਾਊਗਾ ਤੇ ਵਾਪਸ ਲੈਣੇ ਨਾ ਲੈਣੇ ਜਾਂ ਜਿਹਤੇ ਕੋਈ ਦੋਸ਼ ਹੈ ਜਾਂ ਜਿਹਦਾ ਕੋਈ ਪਰਚਾ ਦਰਜ ਹੋਇਆ, ਉਹ ਆਪਣੇ ਆਪ ਹੀ ਬੰਦਾ ਪਹਿਲਾਂ ਕਰਦਾ ਨਹੀਂ, ਜੇ ਕਰੇ ਵੀ ਅਪਲਾਈ ਤਾਂ ਉਹਨੂੰ ਰੱਦ ਕਰ ਦਿੰਦੇ ਆ।
ਜੀ।
ਤਾਂ ਇਹਦੇ ਵਿੱਚ ਪੰਦਰਾਂ ਅਕਤੂਬਰ ਨੂੰ ਐਮ ਐਲ ਏ ਦੀਆਂ ਚੋਣਾਂ ਤੋਂ ਭਿੰਨ ਚੋਣਾਂ ਹੁੰਦੀਆਂ। ਇਹਦੇ ਵਿੱਚ ਵਾਪਸੀ ਜ਼ਿਆਦਾ ਨਹੀਂ ਹੁੰਦੀ, ਰੱਦ ਰੱਦ ਬਹੁਤਿਆਂ ਦੇ ਹੁੰਦੇ ਆ ਕਾਗਜ਼, ਤੇ ਸਿਆਸੀ ਦਖਲਅੰਦਾਜ਼ੀ ਪੂਰੀ ਹੋਊਗੀ ਕਿਉਂਕਿ ਵੇਖੋ ਮੌਜੂਦਾ ਸਰਕਾਰ ਹੈ, ਸਰਕਾਰ ਚਾਹੁੰਦੀ ਹੈ ਕਿ ਉਹਨਾਂ ਦੇ ਪੰਚ ਸਰਪੰਚ ਵੱਧ ਤੋਂ ਵੱਧ ਬਣਨ। ਇਸੇ ਕਰਕੇ ਅੱਜ ਸਰਕਾਰ ਨੇ ਜਿਹੜੇ ਅਲਾਟ ਕੀਤੇ ਆ ਇਹਨਾਂ ਨੂੰ, ਸਰਪੰਚਾਂ ਨੂੰ ਤੇ ਮੈਂਬਰਾਂ ਨੂੰ ਜਿਹੜੇ ਚੋਣ ਨਿਸ਼ਾਨ, ਉਹ ਸਾਡੇ ਦਰਸ਼ਕ ਜਿਉਂ ਜਿਉਂ ਮੈਂ ਬੋਲੂੰਗਾ ਤੁਸੀਂ ਪੁੱਛੋਗੇ, ਉਹ ਸੁਣਨਗੇ ਤੇ ਉਹ ਹੱਸਣਗੇ ਤੇ ਨਾਲ ਨਾਲ ਉਹ ਤੁਹਾਡੇ ਵਰਗਿਆਂ ਨੂੰ ਇੱਕ ਦੂਜੇ ਨੂੰ ਦੱਸਣਗੇ ਵੀ ਆਹ ਚੋਣ ਚੋਣ ਨਿਸ਼ਾਨ ਜਿਹੜੇ ਅਲਾਟ ਹੋਏ। ਮੇਰੇ ਖਿਆਲ ਅਨੁਸਾਰ ਕਿਸੇ ਰੇਡੀਓ ਟੀਵੀ ਨੇ ਬਾਹਰ ਇਹ ਕੱਢੇ ਹੀ ਨਹੀਂ ਹੋਣੇ ਕਿਉਂਕਿ ਮੀਡੀਆ 'ਚ ਹੀ ਹੋਣਾ ਇਹ।
ਇਹ ਪਹਿਲਾਂ ਵੀ ਕਦੇ ਚੋਣ ਨਿਸ਼ਾਨ ਅਲਾਟ ਹੁੰਦੇ ਨੇ ਪੰਚਾਇਤੀ ਇਲੈਕਸ਼ਨ ਦੇ ਵਿੱਚ ਜਾਂ ਪਹਿਲਾ ਮੌਕਾ ਹੈ ਲੋਕਾਂ ਨੂੰ ਚੋਣ ਨਿਸ਼ਾਨ ਜਿਹੜੇ ਨੇ ਉਹ?
ਇਹ ਪਹਿਲਾਂ ਏਦਾਂ ਹੁੰਦਾ ਸੀ, ਪਹਿਲਾਂ ਸਿਆਸੀ ਸਿਆਸੀ ਹੁੰਦਾ ਸੀਗਾ, ਜਿਵੇਂ ਤੱਕੜੀ ਹੈ ਅਕਾਲੀਆਂ ਦਾ ਬੰਦਾ ਉਹ ਤੱਕੜੀ ਤੇ ਹੈ, ਕਾਂਗਰਸ ਵਾਲਿਆਂ ਦਾ ਸਰਪੰਚ ਪੰਜੇ ਤੇ ਹੈ।
ਜੀ।
ਇਹ ਇਸ ਸਰਕਾਰ ਨੇ ਕਿਹਾ ਵੀ ਨਹੀਂ, ਏਦਾਂ ਨਹੀਂ ਕਰਨਾ ਹੈਗਾ, ਸਿਆਸੀ ਨਹੀਂ ਅਸੀਂ ਕਰਨਾ, ਅਸੀਂ ਆਹ ਜਨਰਲ ਕਰ ਦੇਣਾ, ਕੋਈ ਤੂੰਬੀ, ਕੋਈ ਢੋਲਕੀ, ਕੋਈ ਘੜਾ, ਕੋਈ ਘੜੋਲੀ।
ਹੂੰ ਹੂੰ
ਤੇ ਉਹ ਘੜੇ ਘੜੋਲੀਆਂ ਮੈਂ ਤੁਹਾਨੂੰ ਦੱਸੂੰਗਾ ਮੈਂਬਰਾਂ ਵਾਸਤੇ ਕਿਹੜੀਆਂ ਤੇ ਸਰਪੰਚਾਂ ਵਾਸਤੇ ਕਿਹੜੀਆਂ।
ਹੂੰ ਹੂੰ
ਐਤਕੀ ਦੀਆਂ ਜਿਹੜੀਆਂ ਚੋਣਾਂ ਨੇ BASSI ਜੀ, ਇਹਨਾਂ ਦਾ ਵਿਲੱਖਣਤਾ ਇਹ ਹੋਏਗੀ ਪੰਚੀ ਸਰਪੰਚੀ ਦੀਆਂ ਚੋਣਾਂ 'ਚ ਕਿ ਰਿਜ਼ਰਵ ਇੱਕ ਫਾਰ ਐਗਜ਼ਾਮਪਲ ਇੱਕ ਪਿੰਡ ਦੇ ਵਿੱਚ ਪੰਦਰਾਂ ਸਾਲ ਤੋਂ ਜਾਂ ਦਸ ਸਾਲ ਤੋਂ ਜਿਹੜਾ ਹੈ ਜਨਰਲ ਸਰਪੰਚ ਬਣ ਗਿਆ, ਤਾਂ ਉਹ ਆਟੋਮੈਟਿਕਲੀ ਰਿਜ਼ਰਵ ਹੋ ਜਾਏਗਾ, ਆਟੋਮੈਟਿਕਲੀ ਰਿਜ਼ਰਵ ਹੋ ਗਿਆ, ਠੀਕ ਹੈ।
ਹੂੰ ਹੂੰ
ਤੇ ਉੱਥੇ ਹੁਣ ਨਿਤਰੂ ਵੜੇਵੇਂ ਖਾਣੇ ਤੇ ਕੁੰਡੀਆਂ ਦੇ ਸਿੰਗ ਫਸ ਗਏ। ਔਰ ਤੁਹਾਡੇ ਮਿੱਤਰ, ਮੇਰੇ ਮਿੱਤਰ, ਭੈਣ ਭਰਾ ਸਾਡੇ ਇੱਥੇ ਬੈਠੇ ਆ ਪ੍ਰਦੇਸ਼ਾਂ 'ਚ, ਉਹਨਾਂ ਦੇ ਕਿਸੇ ਨੇ ਤਾਏ ਨੇ ਖੜਨਾ, ਕਿਸੇ ਨੇ ਚਾਚੇ ਨੇ, ਕਿਸੇ ਨੇ ਪਿਤਾ ਨੇ, ਕਿਸੇ ਨੇ ਭਰਾ ਨੇ, ਕਿਸੇ ਨੇ ਮਾਸੀ ਦੇ ਮੁੰਡੇ ਨੇ, ਉਹਨਾਂ ਦੀਆਂ ਨਜ਼ਰਾਂ ਲੱਗਣੀਆਂ ਰਹਿਣੀਆਂ ਕਿ ਸਾਡਾ ਭਾਈ ਸਰਪੰਚ ਬਣੂਗਾ।
ਹੂੰ ਹੂੰ ਹੂੰ
ਪਲ ਪਲ ਦੀ ਜ਼ਿੰਮੇਵਾਰੀ ਲੈਣਗੇ, ਰੁੱਸਿਆਂ ਨੂੰ ਮਨਾਉਣਗੇ, ਗਲਾਂ 'ਚ ਹਾਰ ਪਾਉਣਗੇ, ਘਰ ਘਰ ਜਾਣਗੇ, ਅਲਖ ਜਗਾਉਣਗੇ ਤੇ ਕੈਨੇਡਾ ਅਮਰੀਕਾ ਤੋਂ ਵੀ ਫੋਨ ਕਰਾਉਣਗੇ ਵੀ ਫਲਾਣੇ ਨੂੰ ਫੋਨ ਕਰ ਯਾਰ, ਰੁੱਸਿਆ ਨਹੀਂ ਕੰਮ ਚੱਲਣਾ। ਤੇ ਉਹ ਐਨ ਆਰ ਆਈਜ਼ ਭਰਾਵਾਂ ਦੀ ਭੂਮਿਕਾ ਪੰਜਾਬ ਦੀਆਂ ਪੰਚਾਇਤੀ ਚੋਣਾਂ 'ਚ ਓਨੀ ਹੋਵੇਗੀ ਜਿੰਨੀਆਂ ਐਮ ਐਲ ਏ ਦੀਆਂ ਚੋਣਾਂ 'ਚ, ਵਿਧਾਨ ਸਭਾ ਚੋਣਾਂ 'ਚ ਹੁੰਦੀ ਹੈ।
ਘੜਾ ਵੱਜਦੀ, ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ ਸੁਣ ਬਣਿਆ। ਔਰ ਪਿੰਡਾਂ ਦੇ ਵਿੱਚ ਹੁਣ ਫਿਰ ਸ਼ਰਾਬ ਦੇ ਠੇਕਿਆਂ ਦੇ ਉੱਪਰ ਜਿਹੜੇ ਆ ਲੋਕਾਂ ਦਾ ਤਾਂਤਾ ਨਹੀਂ ਹੋਵੇਗਾ।
ਹਾਂ
ਇਹ ਜਿਹੜੇ ਲੋਕ ਖੜੇ ਨੇ ਇਲੈਕਸ਼ਨ ਦੇ ਵਿੱਚ ਪੰਚ ਜਾਂ ਸਰਪੰਚ, ਉਹਨਾਂ ਦੇ ਘਰਾਂ ਦੇ ਵਿਹੜਿਆਂ ਦੇ ਵਿੱਚ ਇਹ ਹੁਣ ਗਲਾਸੀਆਂ ਖੜਕਣਗੀਆਂ ਅਤੇ ਆਮ ਪਿੰਡ ਦੇ ਲੋਕਾਂ ਨੂੰ ਠੇਕਿਆਂ ਤੇ ਪੰਦਰਾਂ ਅਕਤੂਬਰ ਤੱਕ ਜਾਣ ਦੀ ਲੋੜ ਨਹੀਂ ਪਵੇਗੀ।
ਜੀ
ਕੀ ਖਿਆਲ ਤੁਹਾਡਾ?
ਬਿਲਕੁਲ ਬਿਲਕੁਲ ਇਦਾਂ ਹੈ ਕਿ ਗਲਾਸੀ ਤਾਂ ਖੜਕਣੀ ਕਈ ਦਿਨਾਂ ਤੋਂ ਸ਼ੁਰੂ ਹੋਈ ਹੋਈ ਸੀ, ਵੇਟ ਕੀਤੀ ਜਾ ਰਹੀ ਸੀ, ਕਨਫਿਊਜ਼ਨ ਸੀ ਕਿ ਦਸੰਬਰ ਚ ਹੋਣਗੀਆਂ, ਫਿਰ ਆਇਆ ਅਕਤੂਬਰ ਚ ਹੋਣਗੀਆਂ, ਫਿਰ ਆਇਆ ਮੁਲਤਵੀ ਹੋਣਗੀਆਂ। ਸੋ ਸਰਕਾਰ ਚਾਹੁੰਦੀ ਹੈ।
ਹੂੰ ਹੂੰ
ਤੇ ਹੁਣ ਮੈਂ ਤੁਹਾਨੂੰ ਲੈ ਚੱਲਦਾ ਪਿੰਡਾਂ ਦੇ ਵਿੱਚ ਉਹਨਾਂ ਚੋਣ ਨਿਸ਼ਾਨਾਂ ਵੱਲ, ਜਿਹੜੇ ਚੋਣ ਨਿਸ਼ਾਨ ਤੁਸੀਂ ਸੁਣ ਕੇ ਹੈਰਾਨ ਹੋਵੋਗੇ। ਫਾਰ ਐਗਜ਼ਾਮਪਲ ਕਿ ਪੰਜਾਬ 'ਚ BASSI ਜੀ ਰਾਜ ਚੋਣ ਕਮਿਸ਼ਨ ਹੈ ਜਿਹੜਾ, ਇਹਨੇ ਤਿਆਰੀਆਂ ਕਰ ਲਈਆਂ ਮੁਕੰਮਲ, ਕਮਰ ਕਸੇ ਕੱਸ ਲਏ, ਪੱਟਾਂ ਤੇ ਥਾਪੀਆਂ ਦੇ ਲਈਆਂ। ਰਾਜ ਚੋਣ ਕਮਿਸ਼ਨ ਨੇ ਜ਼ਿਲ੍ਹਾ ਪ੍ਰੀਸ਼ਦਾਂ ਤੇ ਬਲਾਕ ਸਮਿਤੀਆਂ ਤੇ ਗ੍ਰਾਮ ਪੰਚਾਇਤਾਂ ਦੀਆਂ ਜਿਹੜੀਆਂ ਚੋਣਾਂ ਕਰਾਉਣੀਆਂ, ਇਹਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀਆਂ ਬਾਰੇ ਵੇਰਵੇ ਹਾਲੇ ਮੀਡੀਆ 'ਚ ਨਹੀਂ ਆਏ ਤੇ ਚੋਣ ਨਿਸ਼ਾਨ ਜਾਰੀ ਹੋਏ ਆ। ਮੈਂ ਤੁਹਾਨੂੰ ਚੋਣ ਸਰਪੰਚ ਦਾ ਦੱਸਦਾ, ਅਠੱਤੀ ਜਿਹੜੇ ਹੈ ਸਰਪੰਚ ਦੀ ਚੋਣ ਲਈ ਅਠੱਤੀ ਜਿਹੜੇ ਲੋਗੋ ਆ ਜਿਹੜੇ ਲੈ ਸਕਦੇ ਆ। ਤੇ ਪੰਚ ਵਾਸਤੇ ਜਿਹੜਾ ਮੈਂਬਰ ਪੰਚਾਇਤ ਹੈ, ਜਿਹਨੂੰ ਐਮਪੀ ਵੀ ਕਹਿ ਦਿੰਦੇ, ਮੈਂਬਰ ਪੰਚਾਇਤ, ਤੇ ਉਹਦੇ ਵਾਸਤੇ ਸੱਤਰ ਚੋਣ ਨਿਸ਼ਾਨ। ਤੇ ਚੋਣ ਕਮਿਸ਼ਨ ਕਹਿੰਦਾ ਚੋਣ ਲੜਨ ਵਾਲਾ ਉਮੀਦਵਾਰ ਕੋਈ ਵੀ ਚੋਣ ਨਿਸ਼ਾਨ ਲੈ ਸਕਦਾ। ਹੁਣ ਤੁਸੀਂ ਦੇਖੋ ਜੇ ਸਰਪੰਚ ਦੀ ਚੋਣ ਲੜਨੀ ਹੈ, ਤੁਸੀਂ ਵੀ ਆ ਕੇ ਲੜ ਲਓ BASSI ਸਾਹਿਬ ਜਾਂ ਗੁਰਭੇਜ ਬਾਈ ਨੂੰ, ਸਿੱਧੂ ਸਾਹਿਬ ਨੂੰ ਕਹਿੰਦੇ ਆ, ਤੇ ਇਹਦੇ ਵਾਸਤੇ ਤੁਹਾਨੂੰ ਚੋਣ ਨਿਸ਼ਾਨ ਮਿਲੇਗਾ ਬਾਲਟੀ, ਤੇ ਬਾਲਟੀ ਦੇ ਨਾਲ ਚਿੜੀ ਬੱਲਾ, ਚਿੜੀ ਬੱਲੇ ਨਾਲ ਸੀਸੀਟੀਵੀ ਕੈਮਰਾ, ਤੇ ਤੁਹਾਨੂੰ ਚੂੜੀਆਂ ਤੇ ਚੱਕੀ, ਕੰਘਾ, ਕੈਮਰਾ, ਵੇਲਣਾ, ਫੁਹਾਰਾ, ਤੋਹਫਾ, ਅੰਗੂਰ, ਹੈੱਡਫੋਨ, ਖੁਰਪਾ, laptop, letter box, lighter, lunch box, mike, mixie ਜਿਹੜੀ ਆ ਜੂਸ ਬਣਾਉਂਦੀ ਆ, ਚਟਨੀ ਬਣਾਉਂਦੀ ਆ, ਨਹੁੰ ਕਟਰ, ਨੇਲ ਕਟਰ, ਹਾਰ, ਗਲੇ ਦੀ ਟਾਈ, ਪੈਨ ਡਰਾਈਵ, ਨੀਚੇ ਚ ਆਪਾਂ ਸਾਰਾ ਕੁਝ ਪਾ ਸਕਦੇ। ਘੜਾ ਪਾਣੀ, ਘੜਾ ਵੱਜਦਾ, ਤੁਸੀਂ ਹੁਣੇ ਕਿਹਾ ਘੜੋਲੀ ਵੱਜਦੀ, ਕਿਤੇ ਗਾਗਰ ਵੱਜਦੀ, ਸੁਣ ਮੁੰਡਿਆ। ਪੈਨ ਸਟੈਂਡ ਜਿਹਦੇ ਆਪਾਂ ਪੈਨ ਪੁੰਨ ਪਾ ਲੈਂਦੇ ਆ, ਪੰਜਾਬੀ ਜੁੱਤੀ, ਪੈਟਰੋਲ ਪੰਪ, ਫਰਿੱਜ, ਰੋਡ ਰੋਲਰ, ਕਹੀ, ਸ਼ਟਰ ਦੁਕਾਨਾਂ ਦੇ, tractor, trophy, telephone, television, table fan, ਰੁੱਖ, ਤਾਕੀ ਦੀ ਵਰਤੋਂ ਸਰਪੰਚ ਕਰ ਸਕਦੇ ਆ। ਇਹ ਸਰਪੰਚਾਂ ਵਾਸਤੇ ਬੋਲਿਆ। ਹੁਣ ਜੇ ਤੁਸੀਂ ਕਹਿੰਦੇ ਆ ਤੇ ਮੈਂਬਰ ਪੰਚਾਇਤਾਂ ਵਾਸਤੇ ਵੀ ਮੈਂ ਬੋਲ ਦਿੰਦਾ।
ਜੀ, ਕੈਰੀ ਔਨ ਪਲੀਜ਼।
ਜੀ ਜੀ ਮੈਂਬਰ ਪੰਚਾਇਤਾਂ ਵਾਸਤੇ BASSI ਸਾਹਿਬ ਹੈਗਾ ਸੇਬ। ਤੁਸੀਂ ਸਵੇਰੇ ਖਾਂਦੇ ਆਓਗੇ, ਆਪਾਂ ਸਾਰੇ ਖਾਂਦੇ ਆ, ਬਹੁਤੇ ਲੋਕ ਸਵੇਰੇ ਸਵੇਰੇ ਸੇਬ ਤੋਂ ਬਾਅਦ ਫਿਰ ਮੈਂਬਰ ਪੰਚਾਇਤਾਂ ਵਾਸਤੇ ਬੱਲੇਬਾਜ਼, ਬੈਲਟ ਤੇ ਕਿਸ਼ਤੀ, ਚਟਾਈ ਜਿਹੜੇ ਆ ਤੁਹਾਡੇ ਆਪਾਂ ਥੱਲੇ ਲਿਆ ਕੇ ਕਾਰਪੈਟ ਵਿਛਾਉਂਦੇ ਆ, ਚਟਾਈ ਦੇ ਨਾਲ ਕੈਰਮ ਬੋਰਡ, ਕੰਪਿਊਟਰ, ਮਾਊਸ, ਤਾਰ, ਕੇਕ, Diesel pump, dumplers, drill machine, ਮਿੱਟੀ ਦਾ ਦੀਵਾ, ਬਿਜਲੀ ਦਾ ਖੰਭਾ, ਕੰਨਾਂ ਦੀਆਂ ਵਾਲੀਆਂ, ਲੈ ਤੇਰੇ ਵਨ ਤੇਰੇ ਕੰਨਾਂ ਨੂੰ ਕਢਾ ਦੂੰ ਛਾਪਾ, ਝੁਮਕੇ ਨੀ ਝੋਨਾ ਮੇਰਾ ਵਿਕ ਲੈਣ ਦੇ ਤੇ ਝੋਨਾ ਹੁਣ ਵਿਕਣਾ, ਝੋਨਾ ਹਾਲੇ ਕੱਢਣਾ ਤੇ ਅੱਜ ਬੱਦਲ ਵੀ ਡਰਾਉਂਦਾ ਰਿਹਾ ਸਾਨੂੰ। ਬੰਸਰੀ ਵੱਜੂਗੀ, ਫੁੱਟਬਾਲ ਬੁੜਕੂਗਾ, ਕੀਪ, ਹਰੀ ਮਿਰਚ ਪਊਗੀ ਦਾਲ 'ਚ, ਗੈਸ ਸਿਲੰਡਰ, ਗੈਸ ਚੁੱਲ੍ਹਾ, ਗਲਾਸ, ਹੈਲਮਟ, ਹੈੱਡ ਕਾਰਡ, ਹਾਰਮੋਨੀਅਮ ਵਾਜਾ ਵੱਜੂਗਾ, ਹਾਕੀ, ਬਾਲ ਸਣੇ ਸੱਤਰ ਜਿਹੜੇ ਮੈਂ ਬੋਲੇ ਹੈ ਇਹ ਚੋਣ ਨਿਸ਼ਾਨ ਤੇ ਜਾਰੀ ਕੀਤੇ ਹੈ ਮੈਂਬਰ ਪੰਚਾਇਤਾਂ ਵਾਸਤੇ।
ਜੀ। ਮਿਹਰਬਾਨੀ। ਮੇਰੇ ਪਾਸ ਇੱਕ ਸੰਦੇਸ਼ ਹੈ।
ਜੀ BASSI ਸਾਹਿਬ।
ਅੱਜ ਦੱਸੀ ਕਿ ਅਠਾਈ ਸਤੰਬਰ ਹੈ, ਜਾਣੀ ਕਿ ਇਸ ਸ਼ਨੀਵਾਰ ਨੂੰ ਦੇਸੀ ਹਵੇਲੀ ਕੈਂਬਰਿਜ ਸ਼ਹਿਰ ਦੇ ਵਿੱਚ ਕੈਂਬਰਿਜ ਦੇ ਪਰਿਵਾਰਾਂ ਵਾਸਤੇ ਇੱਕ ਨਵਾਂ ਨਕੋਰ ਰੈਸਟੋਰੈਂਟ ਆਪਣਾ ਉਦਘਾਟਨ ਕਰੇਗਾ ਠੀਕ ਦਸ ਵਜੇ। ਇਹ ਰੋਜ਼ਾਨਾ ਹੀ ਦਸ ਤੋਂ ਬਾਰਾਂ ਵਜੇ ਤੱਕ ਖੁੱਲ੍ਹਿਆ ਕਰੇਗਾ। ਵੈਜ ਨਾਨ ਵੈਜ ਖਾਣੇ ਨਾਲ ਲੀਕਰ ਲਾਇਸੈਂਸ ਵੀ ਸਰਵ ਕੀਤਾ ਜਾਵੇਗਾ। ਇਹ ਰੈਸਟੋਰੈਂਟ ਦੀ ਲਾਉਂਜ ਬਹੁਤ ਹੀ ਕੰਫਰਟੇਬਲ ਹੋਵੇਗੀ। ਤੁਹਾਡੇ ਘਰ ਵਿੱਚ ਖਾਣਾ ਵੀ ਪਹੁੰਚਾਇਆ ਜਾਵੇਗਾ, ਟੇਕ ਆਊਟ ਕੇਟਰਿੰਗ ਦੀਆਂ ਸੇਵਾਵਾਂ ਵੀ ਹੋਣਗੀਆਂ। ਸੋ ਯਾਦ ਰੱਖੋ, ਕੈਂਬਰਿਜ ਦੇ ਵਿੱਚ ਕੈਂਬਰਿਜ ਦੇ ਪਰਿਵਾਰਾਂ ਲਈ ਪਹਿਲੀ ਵਾਰੀ ਇੱਕ ਐਸਾ ਰੈਸਟੋਰੈਂਟ ਖੁੱਲ੍ਹ ਗਿਆ ਜਿਸ ਦਾ ਨਾਮ ਦੇਸੀ ਹਵੇਲੀ, ਇਹ ਟ੍ਰੈਡੀਸ਼ਨਲ ਇੰਡੀਅਨ ਫਾਈਨ ਕੁਜ਼ੀਨ ਹੋਵੇਗਾ। ਚਨਾ ਭਟੂਰਾ ਪਹਿਲੇ ਸੌ ਪਰਿਵਾਰਾਂ ਨੂੰ ਫ੍ਰੀ ਦਿੱਤਾ ਜਾਵੇਗਾ। ਇਹਨਾਂ ਦਾ ਵੈਜ ਨਾਨ ਵੈਜ ਖਾਣਾ ਇੰਨਾ ਸਵਾਦ ਹੋਵੇਗਾ, ਦੂਰ ਦੂਰ ਤੋਂ ਅਤੇ ਲਾਗਲੇ ਸ਼ਹਿਰਾਂ 'ਚ ਵਸਦੇ ਲੋਕ ਵੀ ਹੁਣ ਜਾਇਆ ਕਰਨਗੇ ਅਤੇ ਕੈਂਬਰਿਜ ਦੇ ਸ਼ਹਿਰ ਦੇ ਲੋਕ ਆਇਆ ਕਰਨਗੇ ਦੇਸੀ ਹਵੇਲੀ ਤੇ ਖਾਣਾ ਖਾਣ, ਖਾਣਾ ਖਿਲਾਉਣ। ਆਓ, ਇਹ ਯਾਦ ਰੱਖੋ ਕਿ ਚਾਰ ਸੌ ਛੇ ਹੈਸਪਲ ਰੋਡ ਕੈਂਬਰਿਜ ਦੀ ਲੋਕੇਸ਼ਨ ਹੈ। ਨੰਬਰ ਹੈ ਪੰਜ ਸੌ ਉੱਨੀ ਪੰਜ ਸੌ ਸਤੱਤਰ ਤਰਤਾਲੀ ਉਨੱਤੀ ਤੇ ਫੋਨ ਕਰ ਸਕਦੇ ਹੋ। ਜੇ ਤੁਸੀਂ ਰਿਸ਼ਤੇ ਦੀ ਭਾਲ ਵਿੱਚ ਹੋ ਤੇ ਰਿਸ਼ਤੇ ਚਾਹੁੰਦੇ ਹੋ ਕਿ ਲੜਕੇ ਲੜਕੀ ਵਾਸਤੇ ਕੈਨੇਡਾ ਵਿੱਚ ਕੋਈ ਲੜਕਾ ਲੜਕੀ ਪੀਆਰ ਨਹੀਂ ਹੈ, ਤੁਸੀਂ ਇੱਕ ਚੰਗੇ ਘਰ ਦੇ ਵਿੱਚ ਚਾਹੁੰਦੇ ਕਿ ਤੁਹਾਡਾ ਰਿਸ਼ਤਾ ਹੋਵੇ ਤੁਹਾਡੇ ਬੱਚੇ ਦਾ, ਤੁਸੀਂ ਇੰਡੀਆ ਵਿੱਚ ਹੋ, ਤੁਸੀਂ ਥੋੜ੍ਹੀ ਜਿਹੀ ਫੀਸ ਦਿਓ ਰਿਸ਼ਤਾ ਸਾਈਟ ਡਾਟ ਕਾਮ ਦੀ ਟੀਮ ਨੂੰ, ਤੁਹਾਡੇ ਲਈ ਉਹ ਰਿਸ਼ਤਾ ਪੱਕਾ ਲੱਭ ਕੇ ਦੇਣਗੇ, ਚੰਗੇ ਪਰਿਵਾਰਾਂ ਦੇ ਨਾਲ ਤੁਹਾਡਾ ਰਿਸ਼ਤਾ ਜੋੜਨਗੇ। ਸੋ ਤੁਸੀਂ ਬੜੇ ਲੱਕੀ ਹੋ, ਇੰਡੀਆ ਵਿੱਚ ਬੈਠੇ ਹੋ, ਤੁਹਾਡੇ ਬੱਚੇ ਦੀ ਉਮਰ ਪੱਚੀ, ਛੱਬੀ, ਸਤਾਈ, ਅਠਾਈ, ਤੀਹ, ਪੈਂਤੀ, ਕਿਸੇ ਕਾਰਨ ਕਰਕੇ ਚਾਲੀ, ਪੰਤਾਲੀ ਸਾਲ ਦੇ ਵੀ ਕੁਝ ਐਸੇ ਪਰਿਵਾਰਾਂ ਦੇ ਮੈਂਬਰ ਨੇ, ਉਹ ਵੀ ਜਿਹੜੇ ਨੇ ਉਹ ਕੈਨੇਡਾ ਵਿੱਚ ਰਿਸ਼ਤੇ ਲੱਭ ਰਹੇ ਨੇ, ਉਹਨਾਂ ਦੇ ਵਾਸਤੇ ਵੀ ਰਿਸ਼ਤੇ ਨੇ। ਸੋ ਰਿਸ਼ਤਾ ਸਾਈਟ ਡਾਟ ਕਾਮ ਵਾਲਿਆਂ ਨੂੰ ਕਾਲ ਕਰ ਲਓ ਨੌ ਸੌ ਪੰਜ ਚਾਰ ਸੌ ਇਕਿਆਸੀ ਗਿਆਰਾਂ ਸੌ ਛਿਆਹਠ, ਜੋ ਨੰਬਰ ਸਕਰੀਨ ਤੇ ਆ ਰਿਹਾ ਇਹ ਅਸੀਂ ਤੁਹਾਨੂੰ ਦੇ ਰਹੇ ਹਾਂ, ਨੌ ਸੌ ਪੰਜ ਚਾਰ ਸੌ ਇਕਿਆਸੀ ਗਿਆਰਾਂ ਸੌ ਛਿਆਹਠ। ਕਾਰਾਂ, ਵੈਨਾਂ, ਟਰੱਕਾਂ ਦੀ ਇੰਸ਼ੋਰੈਂਸ ਅੱਧੀ ਕੀਮਤ ਤੇ ਟੈਲੀਫੋਨ ਕਰੋ ਤੇ ਕਰਾਓ। ਔਰ ਜੇ ਤੁਸੀਂ ਤਿੰਨ ਸੌ ਚਾਰ ਸੌ ਦਿੰਦੇ ਹੋ, ਤੁਸੀਂ ਡੇਢ ਸੌ ਡਾਲਰ ਦੇ ਆਸ-ਪਾਸ ਕਾਰਾਂ ਦੀ ਇੰਸ਼ੋਰੈਂਸ ਕਰਾ ਸਕਦੇ ਹੋ ਅਤੇ ਡਿਟੈਕਟਿਵ ਪੰਜ ਸੌ ਹੋਵੇਗਾ ਅਤੇ ਤਿੰਨ ਮਹੀਨੇ ਦਾ ਜੇ ਤੁਹਾਡੀ ਗੱਡੀ ਖਰਾਬ ਹੋ ਗਈ ਹੈ, ਕਾਰ ਵੈਨ ਜਿਹੜੀ ਹੈ ਉਹ ਡੈਮੇਜ ਹੋ ਗਈ ਹੈ, ਬਾਡੀ ਦੀ ਰਿਪੇਅਰ ਹੋਣ ਵਾਲੀ ਹੈ, ਤਾਂ ਤਿੰਨ ਮਹੀਨੇ ਕਿਰਾਇਆ ਇਹ ਇੰਸ਼ੋਰੈਂਸ ਕੰਪਨੀ ਦੇਵੇਗੀ, ਨਾ ਕਿ ਇੱਕ ਮਹੀਨਾ। ਕੁਝ ਲੋਕ ਹੇਰਾਫੇਰੀ ਕਰਦੇ ਨੇ ਜਦੋਂ ਇੰਸ਼ੋਰੈਂਸ ਕਰਦੇ ਨੇ। ਇਸ ਲਈ ਸੁਖਜੀਤ ਬੋਗਨ ਜੀ ਤੋਂ ਇੰਸ਼ੋਰੈਂਸ ਕਰਾਓ, ਅੱਧੀ ਕੀਮਤ ਤੇ ਇੰਸ਼ੋਰੈਂਸ ਕਰਨ ਦੇ ਵਿੱਚ ਇੱਕੋ ਇੱਕ ਨਾਮ ਹੈ। ਨੰਬਰ ਹੈ ਸੁਖਜੀਤ ਬੋਗਨ ਦਾ ਛੇ ਸੌ ਸੰਤਾਲੀ ਦੋ ਸੌ ਅੱਸੀ ਤੇਈ ਸੌ ਚੌਦਾਂ। ਯਾਦ ਰੱਖੋ ਕਿ ਅਠਾਈ ਸਤੰਬਰ ਸ਼ਨੀਵਾਰ ਨੂੰ, ਇਸ ਸ਼ਨੀਵਾਰ ਨੂੰ ਖੁੱਲ ਰਿਹਾ ਹੈ ਦੇਸੀ ਹਵੇਲੀ ਕੈਂਬਰਿਜ ਦੇ ਵਿੱਚ ਚਾਰ ਸੌ ਛੇ ਹੈਸਪਰ ਰੋਡ ਤੇ। ਵੈਜ ਨਾਨ ਵੈਜ ਖਾਣਾ ਅਤੇ ਲੀਕਰ ਲਾਇਸੈਂਸ ਵੀ ਹੈ ਅਤੇ ਇਹ ਟ੍ਰੈਡੀਸ਼ਨਲ ਰੈਸਟੋਰੈਂਟ ਹੋਣ ਕਰਕੇ ਦੇਖੋਗੇ ਕਿ ਜਾ ਕੇ ਪਰਿਵਾਰਾਂ ਦੇ ਪਰਿਵਾਰ ਆਉਣਗੇ, ਜਾਣਗੇ, ਘਰ ਨੂੰ ਵੀ ਲਿਜਾਣਗੇ, ਘਰ ਬੈਠੇ ਖਾਣਗੇ ਜਾਂ ਮਹਿਮਾਨਾਂ ਨੂੰ ਲਿਜਾ ਕੇ ਖਿਲਾਉਣਗੇ। ਹੁਣ ਕੈਂਬਰਿਜ ਸ਼ਹਿਰ ਦਾ ਇਹ ਨੰਬਰ ਇੱਕ ਰੈਸਟੋਰੈਂਟ ਦੇਸੀ ਹਵੇਲੀ ਅਠਾਈ ਸਤੰਬਰ ਤੋਂ। ਨੰਬਰ ਹੈ ਪੰਜ ਸੌ ਪੰਜ ਸੌ ਸਤੱਤਰ ਤਰਤਾਲੀ ਸੌ ਉਨੱਤੀ। ਨਿੰਦਰ ਜੀ, ਹੁਣ ਅਸੀਂ ਅਗਲੀ ਖਬਰ ਵੱਲ ਵਧਦੇ ਹੋਏ ਆਪਣੇ ਸਰੋਤਿਆਂ ਨੂੰ ਦੱਸੀਏ ਕਿ ਪ੍ਰੋਗਰਾਮ ਦੇ ਵਿੱਚ ਬਹੁਤ ਜਲਦੀ ਕੇ ਕੇ ਅਰੋੜਾ, ਜਿਹੜੇ ਕਿ ਵਾਲਾਂ ਦੀ ਸਮੱਸਿਆ ਲੋਕਾਂ ਨੂੰ, ਉਹ ਸਾਡੇ ਨਾਲ ਗੱਲਬਾਤ ਕਰਨਗੇ ਤੇ ਨਾਲ ਨਾਲ ਸਾਡੇ ਅੱਜ ਸਟੂਡੀਓ ਵਿੱਚ Punjab ਤੋਂ doctor, female lady doctor Manveet Batra ji ਜਿਹੜੇ ਨੇ ਪਹੁੰਚ ਰਹੇ ਨੇ।
ਜੀ
ਸੋ ਮਨਵੀਤ ਬਤਰਾ ਜੀ TORONTO ਚ ਛੱਬੀ ਤੋਂ ਲੈ ਕੇ ਤੀਹ ਸਤੰਬਰ ਤੱਕ, ਸਰੀ ਵਿੱਚ ਤਿੰਨ ਅਕਤੂਬਰ ਤੋਂ ਅੱਠ ਅਕਤੂਬਰ ਤੱਕ ਸੈਮੀਨਾਰ ਲਾਉਣਗੇ।
ਵਾਹ
ਇਹ ਸੈਮੀਨਾਰ ਫ੍ਰੀ ਹੋਵੇਗਾ। ਜੇ ਤੁਸੀਂ ਪ੍ਰੋਗਰਾਮ ਸੁਣ ਰਹੇ ਹੋ, ਤੁਹਾਡੇ ਜਾਣਨ ਵਾਲੇ ਕੋਈ ਐਸਾ ਪਰਿਵਾਰ ਦਾ ਮੈਂਬਰ ਹੈ, ਬੇ ਔਲਾਦ ਮਾਪਿਆਂ ਦੇ ਵਾਸਤੇ ਇਸ ਡਾਕਟਰ ਨੂੰ ਮਿਲਣਾ ਬਹੁਤ ਜ਼ਰੂਰੀ ਹੋਵੇਗਾ। ਅਸੀਂ ਗੱਲਬਾਤ ਕਰਾਂਗੇ ਅੱਗੇ ਚੱਲ ਕੇ। ਹੁਣ ਅਸੀਂ ਅਗਲੀ ਖਬਰ ਹੈ ਕਵਰ ਕਰਦੇ ਹਾਂ।
ਜੀ,
ਜਥੇਦਾਰ ਟੌਹੜਾ ਦੀ ਜਨਮ ਸ਼ਤਾਬਦੀ ਮੌਕੇ ਭਾਰੀ ਇਕੱਠ ਕਿਵੇਂ, ਕਿਸ ਤਰ੍ਹਾਂ ਹੋਇਆ ਅਤੇ ਵੇਖਿਆ ਜਾਵੇ ਕਿ ਦੋ ਧਿਰਾਂ ਨੇ ਇਹ ਇਕੱਠ ਕੀਤਾ। ਹੈਰਾਨੀ ਵਾਲੀ ਗੱਲ ਹੈ ਕਿ ਕੁਝ ਐਸੇ ਪੋਲੀਟੀਸ਼ੀਅਨ ਹੈ, ਜਦੋਂ ਮਾਈਕ ਤੇ ਬੋਲਦੇ ਨੇ ਤੇ ਜਿਸ ਮਾਈਕ ਤੇ ਬੋਲਦੇ ਨੇ ਜਾਂ ਫਿਰ ਮਾਈਕ ਵਾਲੇ ਬੁਲਾਉਂਦੇ ਨੇ, ਉਹਨਾਂ ਨੂੰ ਕੋਈ ਸਿਰ ਪਤਾ ਹੀ ਨਹੀਂ ਹੈ, ਉਹਨਾਂ ਨੂੰ ਪਤਾ ਨਹੀਂ ਸਵਾਲ ਕੀ ਕਰਨਾ।
ਬਿਲਕੁਲ
ਤਾਂ ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਪੋਲੀਟੀਸ਼ੀਅਨ ਸਵਾਲ ਜੋ ਕਰਦੇ ਨੇ ਔਰ ਜਵਾਬ ਕੀ ਹੁੰਦਾ, ਜਵਾਬ ਦਾ ਸਵਾਲ ਤੇ ਸਵਾਲ ਦਾ ਜਵਾਬ ਹੁੰਦਾ। ਬੀਬੀ ਜਗੀਰ ਕੌਰ ਦੀ ਗੱਲ ਕਰੀਏ ਕਿ ਇੰਨੀ ਉਹ ਲੇਡੀ ਦੇਖਿਆ ਜਾਵੇ ਕਿ ਆਪਣੇ ਸਮੇਂ ਦੇ ਵਿੱਚ ਮੈਂ ਕਹਿ ਸਕਦਾ ਕਿ ਸਿਆਸਤ ਦੇ ਵਿੱਚ ਉਹਨੇ ਪੈਸਾ ਹੀ ਕਮਾਇਆ, ਉਹਨੇ ਕਾਨੂੰਨ ਦੀਆਂ ਧੱਜੀਆਂ ਉਡਾਈਆਂ ਅਤੇ ਹੁਣ ਉਹ ਆਪਣੇ ਆਪ ਨੂੰ ਕਲੇਮ ਕਰ ਰਹੀ ਹੈ ਕਿ ਮੈਂ ਇੱਕ ਐਸੀ ਔਰਤ ਹਾਂ ਜਿਹੜੀ ਕਿ ਹਰ ਪੱਖ ਤੋਂ ਲੋਕਾਂ ਦੇ ਦੁੱਖਾਂ ਦੇ ਵਿੱਚ ਸਾਥ ਦਿੰਦੀ ਰਹੀ ਹਾਂ। ਬੀਬੀ ਜਗੀਰ ਕੌਰ ਜੀ, ਤੁਸੀਂ ਆਪਣੇ ਪਿਛੋਕੜ ਤੇ ਝਾਤ ਮਾਰੋ। ਗੱਲ ਕਰਨ ਤੋਂ ਪਹਿਲਾਂ ਸੋਚਿਆ ਕਰੋ, ਸਮਝਿਆ ਕਰੋ ਕਿ ਜ਼ਿੰਦਗੀ ਵਿੱਚ ਤੁਸੀਂ ਜੋ ਕੁਛ ਕੀਤਾ, ਇੱਕ ਲੀਕ ਤੋਂ ਵੱਧ ਪਾਪ ਕੀਤੇ ਨੇ ਤੇ ਮੁੜ ਕੇ ਫਿਰ ਦੁਬਾਰਾ ਸਿਆਸਤ ਦੇ ਵਿੱਚ, ਜਿਸ ਕਰਕੇ ਤੁਹਾਨੂੰ ਮੁੜ ਕੇ ਕੁਰਸੀ ਤੇ ਕਿਸੇ ਨੇ ਬਿਠਾਇਆ ਨਹੀਂ। ਕਾਰਨ ਕਿ ਤੁਹਾਡੀ ਗੱਲਬਾਤ ਦਾ ਤਰੀਕਾ, ਬਿਹੇਵੀਅਰ, ਇਹ ਸਭ ਲੋਕ ਵੋਟਰ ਜਾਣਦੇ ਨੇ। ਸ਼ਰਮ ਵਾਲੀ ਗੱਲ ਹੈ, ਇਹ ਪੋਲੀਟੀਸ਼ੀਅਨ ਜਿਹੜੇ ਨੇ, ਇਹਨਾਂ ਦਾ ਕੋਈ ਇਮਾਨ ਨਹੀਂ, ਕੋਈ ਦੀਨ ਨਹੀਂ, ਕੋਈ ਧਰਮ ਨਹੀਂ, ਇਹਨਾਂ ਦਾ ਕੋਈ ਰਿਸ਼ਤਾ ਨਹੀਂ ਕਿਸੇ ਨਾਲ, ਇਹ ਤਾਂ ਸਿਰਫ ਕੁਰਸੀ ਦੀ ਖਾਤਰ ਇਹ ਸਭ ਕੁਝ ਕਰਦੇ ਨੇ। ਆ ਹੁਣ ਅਸੀਂ ਗੱਲ ਕਰਦੇ ਹਾਂ ਸ਼ਤਾਬਦੀ ਦੇ ਮੌਕੇ ਦੇ ਉੱਪਰ ਜੋ ਭਾਰੀ ਇਕੱਠ ਹੋਏ ਨੇ। ਕੋਈ ਕੁਛ ਕਹਿ ਰਿਹਾ, ਕੋਈ ਕੁਛ ਕਹਿ ਰਿਹਾ। ਮੈਂ ਕਹਿਣ ਦਾ ਭਾਵ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿ ਰਹੀ ਹੈ ਕਿ ਅਸੀਂ ਵੱਡਾ ਇਕੱਠ ਕੀਤਾ, ਦੂਜੇ ਪਾਸੇ ਧਿਰਾਂ ਕਹਿ ਰਹੀਆਂ ਅਸੀਂ ਇਕੱਠ ਕੀਤਾ। ਪਰ ਇਹੋ ਜਿਹੇ ਦਾਅਵੇ ਕਰਨੇ ਇਸ ਸ਼ਤਾਬਦੀ ਦੇ ਮੌਕੇ ਦੇ ਉੱਪਰ ਮੈਨੂੰ ਸਮਝ ਨਹੀਂ ਲੱਗਦੀ ਕਿ ਇਹ ਖੁਸ਼ੀ ਵਾਲੀ ਗੱਲ ਹੈ, ਖੁਸ਼ੀ ਵਾਲੀ ਖਬਰ ਹੈ ਜਾਂ ਤੁਸੀਂ ਮਿੱਠੀਆਂ ਯਾਦਾਂ ਜਿਹੜੀਆਂ ਨੇ ਪੁਰਾਣੀਆਂ ਉਹਨਾਂ ਨੂੰ ਤਾਜ਼ਾ ਕਰਨ, ਉਹਨਾਂ ਨੂੰ ਸ਼ਰਧਾਂਜਲੀ ਦੇਣ ਗਏ ਹੋ। ਇਹਨਾਂ ਚਿਹਰਿਆਂ ਦੇ ਉੱਪਰ ਖੁਸ਼ੀ ਪ੍ਰਗਟ ਹੋ ਰਹੀ ਸੀ, ਖੁਸ਼ੀ ਜਿਹੜੀ ਸੀ ਉਹ ਜ਼ਾਹਰ ਸੀ। ਹੈਰਾਨੀ ਵਾਲੀ ਗੱਲ ਹੈ ਕਿ ਪੋਲੀਟੀਸ਼ੀਅਨ ਕਿਹੋ ਜਿਹੇ ਨੇ, ਇਹ ਪਲਾਸਟਿਕ ਦੇ ਖਿਡੌਣੇ ਨੇ ਜਾਂ ਫਿਰ ਹਿਊਮਨ ਬੀਇੰਗ ਨੇ? ਕੀ ਕਹਿਣਾ ਚਾਹੁੰਦੇ ਹੋ?
BASSI ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ, ਇਹ ਦਰੁਸਤ ਹੈ ਇਹ ਗੱਲ ਕਿ ਸਮੇਂ-ਸਮੇਂ ਤੇ ਰੰਗ ਬਦਲਦੀ ਮਿੱਟੀ ਤੇ ਬੰਦੇ, ਮਿੱਟੀ ਤੇ ਬੰਦਾ ਇੱਕੋ ਚੀਜ਼ ਹੈ। ਔਰ ਟੌਹੜਾ ਸਾਹਿਬ ਨੂੰ ਜਿਨ੍ਹਾਂ ਨੇ ਦੇਖਿਆ ਨਹੀਂ, ਕਦੇ ਮਿਲੇ ਨਹੀਂ, ਕਦੇ ਗਿਲੇ ਨਹੀਂ, ਉਹ ਵੀ ਉਹਨਾਂ ਦੇ ਸ਼ਰਧਾਂਜਲੀ ਸਮਾਗਮ ਤੇ ਬੋਲਦੇ ਪਏ ਦੇਖੇ। ਦੂਜੀ ਗੱਲ ਮੈਂ ਦੂਜੇ ਪਾਸੇ ਲਿਜਾਵਾਂ, ਕਿਉਂਕਿ ਅਸੀਂ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਨਹੀਂ ਹੈਗੇ, ਤਾਂ ਇੰਡੀਵਿਜੂਅਲੀ ਗੱਲ ਕਰਦੇ ਹਾਂ ਕਿ ਜਿਹੜਾ ਬਾਦਲਾਂ ਦੇ ਵਿਰੋਧੀ ਗਰੁੱਪ ਹੈ, ਅਕਾਲੀ ਦਲ ਨੂੰ ਸੁਰਜੀਤ ਕਰਨ ਵਾਲਾ, ਉਹਨਾਂ ਨੇ ਇਕੱਠ ਕਰਨ 'ਚ ਸਫਲਤਾ ਮੱਲੀ ਹੈ। ਭਾਵੇਂ ਕੋਈ ਕੁਛ ਕਹੀ ਜਾਵੇ, ਕੁਛ ਨਾ ਕਹੀ ਜਾਵੇ, ਅਸੀਂ ਕਿਸੇ ਤੋਂ ਕੁਛ ਨਹੀਂ ਲੈਣਾ ਨਾ ਦੇਣਾ, ਸੱਚ ਤਾਂ ਸੱਚ ਹੁੰਦਾ। ਸੱਚ ਕਿਉਂ ਹੋ ਗਿਆ? ਉਹਦਾ ਕਾਰਨ ਸੀ ਟੌਹੜਾ ਸਾਹਿਬ ਦੀ ਹਰਮਨ ਪਿਆਰਤਾ। ਸੈਕੰਡਲੀ ਵੱਡੀ ਗੱਲ ਹੋਈ ਕਿ ਉਹਨਾਂ ਦੇ ਤੁਰ ਜਾਣ ਤੋਂ ਬਾਅਦ ਪਹਿਲੀ ਵਾਰੀ ਟੌਹੜਾ ਸਾਹਿਬ ਨੂੰ ਬੜੀ ਸ਼ਿੱਦਤ ਦੇ ਅਹਿਸਾਸ ਨਾਲ ਯਾਦ ਕੀਤਾ ਗਿਆ। ਭਾਵੇਂ ਸ਼੍ਰੋਮਣੀ ਕਮੇਟੀ ਵੱਲੋਂ ਧਾਰਮਿਕਤਾ ਹੋ ਰਹੀ ਸੀ, ਭਾਵੇਂ ਟੌਹੜਾ ਸਾਹਿਬ ਦੇ ਪ੍ਰੇਮੀ ਪ੍ਰਸ਼ੰਸਕ ਸੀ, ਦੋ ਕਿਤਾਬਾਂ ਵੀ ਉਹਨਾਂ ਦੇ ਜੀਵਨ ਬਾਰੇ ਹੋਈਆਂ ਰਿਲੀਜ਼, ਤੇ ਭਾਵੇਂ ਜਿਹੜਾ ਹੈ ਉਹ ਗਰੁੱਪ ਸੀ ਟੌਹੜਾ ਦੇ ਪਰਿਵਾਰ ਦਾ। ਉੱਥੇ ਸਾਰੀ ਦੁਨੀਆ ਦੇ ਨੁਮਾਇੰਦੇ ਵੀ ਪਹੁੰਚੇ, ਵਰਕਰ ਵੀ ਪਹੁੰਚੇ, ਭਾਜਪਾ ਵਾਲੇ ਵੀ ਉੱਥੇ ਸੀ, ਹੋਰ ਵੀ ਸੀ, ਔਰ ਜਗਮੀਤ ਬਰਾੜ ਵਰਗੇ ਵੀ ਸੀ, ਰਾਮੂਵਾਲੀਏ ਵਰਗੇ ਵੀ ਸੀ। ਟੌਹੜਾ ਉਹ ਪਾਰਟੀ ਬਾਜੀ ਤੋਂ ਉੱਠ ਕੇ ਲੋਕ ਗਏ ਹੈ, ਅੱਛੀ ਗੱਲ ਹੈ। ਦੂਜੀ ਗੱਲ ਵੱਡੀ ਮੈਂ ਕਹਿਣੀ ਚਾਹੁੰਦਾ ਹੈ ਕਿ ਟੌਹੜਾ ਸਾਹਿਬ ਨੂੰ ਜਿਹੜਾ ਸਤਿਕਾਰ ਹੁਣ ਪਿੰਡ ਵਾਲਿਆਂ ਨੇ ਦਿੱਤਾ, ਪਿੰਡ ਦੀਆਂ ਗਲੀਆਂ ਦੇ ਵਿੱਚ ਟੌਹੜਾ ਟੌਹੜਾ ਹੋਈ ਪਈ ਸੀ, ਉਹ ਇੱਕ ਵੱਡੀ ਗੱਲ ਸੀ। ਇਹ ਹੋਣੀ ਚਾਹੀਦੀ ਹੈ ਕਿਉਂਕਿ ਉਸਨੇ ਸਤਾਈ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਪ੍ਰਧਾਨਗੀ ਕੀਤੀ। ਉਸ ਤੋਂ ਬਾਅਦ ਬੀਬੀ ਜਗੀਰ ਕੌਰ ਨੇ ਤਾਂ ਕੀਤੀ, ਤੁਸੀਂ ਦੱਸਿਆ, ਉਹ ਵੱਖਰੀਆਂ ਗੱਲਾਂ ਨੇ। ਪਰ ਜਥੇਦਾਰ ਟੌਹੜਾ ਇੱਕ ਉਹ ਇਨਸਾਨ ਸੀ ਜਿਹਦੇ ਕੋਲ ਜੋ ਜੱਦੀ ਜਾਇਦਾਦ ਪੁਸ਼ਤੈਨੀ ਸੀ ਉਹੀ ਸੀ। ਉਸ ਤੋਂ ਬਾਅਦ ਉਹਨੇ ਕੋਨਾ ਲਿੱਤਾ ਨਾ ਦਿੱਤਾ, ਉਹਦੇ ਨਾਂ ਤੇ ਕੀ ਕੁਛ ਹੋਈ ਗਿਆ ਵੱਖਰੀਆਂ ਗੱਲਾਂ। ਹਸਪਤਾਲ ਦੇ ਵਿੱਚ ਆਖਰੀ ਦਿਨਾਂ 'ਚ ਉਹਨੇ ਇੱਕ ਅਫਸਰ ਨੂੰ ਕਿਹਾ ਸੀ ਆ ਕਿ ਨਾ ਟਾਂਡਿਆਂ ਵਾਲੀ ਤੇ ਨਾ ਭਾਂਡਿਆਂ ਵਾਲੀ, ਤਾਂ ਉਹ ਟਾਂਡਿਆਂ ਵਾਲੀ ਵੀ ਨਹੀਂ ਰਹੀ ਤੇ ਭਾਂਡਿਆਂ ਵਾਲੀ ਵੀ ਨਹੀਂ ਰਹੀ। ਤੇ ਸਮਾਂ ਤੁਹਾਡੇ ਸਾਹਮਣੇ ਹੈ। ਜਥੇਦਾਰ ਟੌਹੜਾ ਦਾ ਵੱਡਾ ਸ਼ਰਧਾਂਜਲੀ ਸਮਾਗਮ ਜਿਹੜਾ ਪਿੰਡ 'ਚ ਹੋਇਆ BASSI ਜੀ, ਉਹ ਇੱਕ ਦੇਖਣਾ ਪਏਗਾ, ਵਿਰੋਧੀ ਮੰਨਣ ਨਾ ਮੰਨਣ, ਅਸੀਂ ਗੱਲ ਖਰੀ ਕਰਨੀ ਹੈ, ਮੂੰਹ ਤੇ ਕਰਨੀ ਹੈ। ਉਹ ਇੱਕ ਇਹਨਾਂ ਵਾਸਤੇ ਬੜੀ ਛੇਸੌ ਪੰਜ ਵਾਲਾ ਸਮਾਂ ਹੈ ਕਿ ਇੰਨੇ ਲੋਕ ਕਿਵੇਂ, ਕਿੱਥੋਂ, ਕਦੋਂ ਕਦੋਂ ਵਹੀਰਾਂ ਕੱਟ ਕੇ ਜਾ ਪਹੁੰਚੇ ਜੀ।
ਆਈ ਸੀ Punjab ਵਿੱਚ ਤਿੰਨ ਜਿਹੜੀਆਂ ਨੇ ਉਹ ਬੋਡੀਆਂ ਕਿੱਥੋਂ ਮਿਲੀਆਂ ਨੇ, ਤਿੰਨ ਲਾਸ਼ਾਂ, ਇਹ ਇੱਕ ਕੁਐਸਚਨ ਮਾਰਕ ਹੈ।
ਹਾਂ ਬਿਲਕੁਲ, ਇਹ ਤਾਂ ਬੜਾ ਰਹੱਸਮਈ ਤੁਸੀਂ ਸਵਾਲ ਕਰਤਾ। ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਸਾਰੇ ਜਾਣਦੇ ਹਾਂ ਆਪਾਂ, ਬਾਬਾ ਨਾਨਕ ਜੀ ਦੀ ਪਵਿੱਤਰ ਧਰਤੀ ਹੈ। ਡੇਰਾ ਬਾਬਾ ਨਾਨਕ ਦੇ ਨਾਲ ਇੱਕ BASSI ਜੀ ਪਿੰਡ ਜੌੜਿਆਂ ਕਲਾਂ ਹੈ। ਇੱਕੋ ਪਰਿਵਾਰ ਦੇ ਜੀਆਂ ਦੀਆਂ ਤਿੰਨ ਲਾਸ਼ਾਂ ਮਿਲੀਆਂ ਤਾਂ ਲੋਕਾਂ 'ਚ ਤਰਾਹ ਤਰਾਹ ਹੋ ਗਈ। ਲਾਸ਼ਾਂ ਦੇ ਵਿੱਚ ਮਾਂ ਹੈ, ਦੋ ਬੱਚੇ ਨੇ, ਜਿਨ੍ਹਾਂ ਦੇ ਵਿੱਚ ਇੱਕ ਸੋਲਾਂ ਸਾਲਾਂ ਦੀ ਬੇਟੀ ਹੈ, ਇੱਕ ਛੇ ਮਹੀਨੇ ਦਾ ਬੱਚਾ ਬੇਟਾ ਹੈ। ਤੇ ਤਿੰਨਾਂ ਨੂੰ ਬਾਹਰ ਕੱਢਿਆ ਤੇ ਪੁਲਿਸ ਨੇ ਉਸ ਤੋਂ ਬਾਅਦ ਸਿਵਲ ਹਸਪਤਾਲ ਬਟਾਲਾ 'ਚ ਉਹਨਾਂ ਨੂੰ ਲੈ ਕੇ ਗਏ। ਜਿਹੜਾ ਡਾਕਟਰ ਹੈ ਉਹਦੇ ਨਾਲ ਮੇਰੀ ਗੱਲ ਹੋਈ ਸੀ ਅੱਜ ਅੱਠ ਨੇ, ਸਾਹਿਲ, ਡਾਕਟਰ ਸਾਹਿਲ ਮੈਡੀਕਲ ਅਫਸਰ, ਉਹ ਕਹਿੰਦਾ ਵੀ ਇਹਦੇ ਵਿੱਚ ਇੱਕ ਮਾਂ, ਉਹਦੀ ਸੋਲਾਂ ਸਾਲ ਦੀ ਧੀ ਤੇ ਛੇ ਮਹੀਨੇ ਦਾ ਬੱਚਾ ਹੈ, ਔਰ ਇਹ ਲਾਸ਼ਾਂ ਆਈਆਂ ਤੇ ਜ਼ਹਿਰੀਲੀ ਵਸਤੂ ਇਹਨਾਂ ਨੇ ਖਾਧੀ ਹੈ, ਤਾਂ ਕਰਕੇ ਇਹਨਾਂ ਦੀ ਮੌਤ ਹੋਈ ਹੈ। ਤੇ ਪੁਲਿਸ ਵਾਲਿਆਂ ਨੂੰ ਪੁੱਛਿਆ ਤਾਂ ਉਹਨਾਂ ਨੇ ਕਿਹਾ ਫਿਲਹਾਲ ਜਾਂਚ ਜਾਰੀ ਹੈ। ਘਰੇਲੂ ਕਲੇਸ਼ ਦੇ ਚੱਲਦਿਆਂ ਕਰਨ ਮਾਂ ਨੇ ਜਿਹੜੇ ਦੋਵੇਂ ਬੱਚਿਆਂ ਦੇ ਨਾਲ ਜ਼ਹਿਰ ਖਾ ਲਈ ਤੇ ਉਹ ਮਰ ਗਏ ਵਿਚਾਰੇ। ਬਹੁਤ ਹੀ ਮਾੜੀ ਗੱਲ ਹੈ
ਆਖਰੀ ਖਬਰ ਅਸੀਂ ਸਾਂਝੀ ਕਰਦੇ ਹਾਂ ਔਰ ਉਸ ਤੋਂ ਬਾਅਦ ਖਬਰਾਂ ਦਾ ਸਿਲਸਿਲਾ ਅਸੀਂ ਬੰਦ ਕਰਦੇ ਹਾਂ। ਪੰਜਾਬ ਸਰਕਾਰ ਨੂੰ ਕੋਈ ਕੇਂਦਰ ਵੱਲੋਂ ਰਾਹਤ ਮਿਲੀ ਹੈ ਜਾਂ ਮਿਲਣ ਦੀ ਆਸ ਹੈ?
ਜੀ। ਨਾ ਬਿਲਕੁਲ, ਇਹ ਵੀ ਸਵਾਲ ਤੁਹਾਡਾ ਬਹੁਤ ਵੱਡਾ ਹੈ। ਇਸ ਵੇਲੇ ਵਿੱਤੀ ਸੰਕਟ ਚੱਲ ਰਹੀ ਹੈ ਸਰਕਾਰ, ਤੁਹਾਨੂੰ ਪਤਾ ਹੀ ਹੈ। ਇੱਕ ਰਾਹਤ ਦੇਣ ਵਾਲੀ ਖਬਰ ਹੈ, ਕੇਂਦਰ ਸਰਕਾਰ ਨੇ Punjab ਦੀ ਜਿਹੜੀ ਕਰਜ਼ਾ ਹੱਦ ਸੀ BASSI ਜੀ, ਉਹ ਬਹਾਲ ਕਰਨ ਦਾ ਹੁੰਗਾਰਾ ਭਰਤਾ। Punjab ਸਰਕਾਰ ਨੇ ਕੇਂਦਰ ਤੋਂ ਜਿਹੜੀ ਹੈ ਉਹ ਕਰਜ਼ਾ ਹੱਦ ਜਿਹੜੀ ਹੈ ਦਸ ਹਜ਼ਾਰ ਕਰੋੜ ਰੁਪਏ ਦੇ ਵਾਧੇ ਦੀ ਮੰਗ ਕਰੀ ਸੀ, ਤੇ Punjab ਦੀ ਜਿਹੜੀ ਹੈ ਚਾਲੂ ਵਿੱਤੀ ਵਰ੍ਹੇ 'ਚ ਕਰਜ਼ਾ ਲੈਣ ਦੀ ਹੱਦ ਤੀਹ ਹਜ਼ਾਰ ਚਾਰ ਸੌ ਚੌਂਹਠ ਕਰੋੜ ਰੁਪਏ ਹੈ। ਇਹ ਖਬਰ ਜਿਹੜੀ ਹੈ ਇਹ ਚੰਗੀ ਹੈ। ਕੇਂਦਰੀ ਹੁੰਗਾਰੇ ਨਾਲ Punjab ਸਰਕਾਰ ਨੂੰ ਆਸ ਬੱਝੀ ਹੈ, ਕਿਉਂਕਿ Punjab ਸਰਕਾਰ ਨੂੰ ਆਪਣੇ ਖਰਚਿਆਂ ਦੀ ਪੂਰਤੀ ਵਾਸਤੇ ਬੜੀਆਂ ਔਖਾਂ ਆ ਰਹੀਆਂ ਸੀ। ਇਹ ਖਬਰ ਚੰਗੀ ਹੈ BASSI ਸਾਹਿਬ।
ਬੜੀ ਮਿਹਰਬਾਨੀ ਸਮਾਂ ਲੈਣ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਅਗਲੇ ਹਫ਼ਤੇ ਫਿਰ ਤੁਹਾਡੀ ਉਡੀਕ ਕਰਾਂਗੇ। ਧੰਨਵਾਦ।
ਸ਼ੁਕਰੀਆ sir.
Please enter your destination number now.
ਕੀ ਤੁਸੀਂ ਵੀ ਸੋਚ ਰਹੇ ਹੋ ਕਿ ਯੂਜ਼ਡ ਕਾਰ ਤਾਂ ਲੈਣੀ ਪਰ ਵਧੀਆ ਕੰਡੀਸ਼ਨ ਦੇ ਵਿੱਚ ਮਿਲ ਜੇ ਤੇ ਭਰੋਸੇਯੋਗ ਡੀਲਰਸ਼ਿਪ ਨਾਲ ਕਰਨਾ ਚਾਹੁੰਦੇ ਹੋ ਡੀਲ, ਤਾਂ ਵੀਹ ਸਾਲਾਂ ਤੋਂ ਵੀ ਜ਼ਿਆਦਾ ਤਜਰਬਾ ਦਾ ਆਟੋ ਬੁਟੀਕ ਵਾਲਿਆਂ ਦਾ। ਇਹਨਾਂ ਦਾ ਇੱਕੋ ਹੀ ਮਿਸ਼ਨ ਹੈ ਕਿ ਕਸਟਮਰ ਨੂੰ ਬੜੀ ਇਮਾਨਦਾਰੀ ਨਾਲ ਓਨੈਸਟ ਜੀ ਸਰਵਿਸ ਪ੍ਰੋਵਾਈਡ ਹੋਵੇ ਤੇ ਤੁਹਾਡੇ ਡਾਲਰਾਂ ਦੀ ਬਚਤ ਕਰਾ ਸਕੀਏ। ਤਾਂ ਪਹੁੰਚਣਾ।